ਘਰੇ ਨਾ ਵੜੀ, ਘਰੇ ਨਾ ਵੜੀ।
ਆਏ ਛੱਡ ਦੇ, ਛੱਡ ਦੇ ਪਾਲੇ, ਛੱਡ ਦੇ।
ਸੁੱਖ ਰੱਖਿਓ ਮਾਲਕਾ। ਆਹੀ ਨੇ ਇੱਕ ਦੋ ਪਾਣੇ। ਓਏ ਕਿੱਧਰ ਗਏ ਜਵਾਕੋ ਪੁੱਤ? ਚਾਹ ਚੂ ਬਣਾਉਂਦੇ? ਰਾਜ, ਚਾਹ ਚੂ ਬਣਾਈ ਨਹੀਂ ਪੁੱਤ?
ਹਾਂ ਬਾਪੂ ਜੀ।
ਚਾਹ ਬਣਾਉਂਦੇ ਪੁੱਤ। ਮ-
ਚਾਹ ਬਾਪੂ ਜੀ, ਮੈਂ ਤਾਂ ਨਾ ਕੰਮ ਕਰਨ ਲੱਗ ਗਈ ਸੀਗੀ।
ਉਹ ਮੈਂ ਪੁੱਤ ਹੁਣ ਫਿਰ ਲਾਈਟ ਆਈ ਹੋਈ ਹੈ, ਹੁਣ ਕਣਕ ਰਮ ਜੂਗੀ ਸਾਰੀ, ਨਿਬੜੀ ਜਾਂਦਾ ਕੰਮ ਹੁਣ। ਮੈਂ ਤਾਂ ਹੁਣ ਚਾਹ ਪੀਣ ਦਾ ਮਾਰੇ ਆਇਆ ਸੀ, ਮੈਂ ਕਿਹਾ ਚੱਲ ਫਿਰ ਆ ਕੇ ਨੱਕਾ ਬਦਲ ਦਾਂਗੇ ਹੁਣ ਹੁਣ ਸੈੱਟ।
ਮੈਨੂੰ ਆਇਆ ਸੀ ਬਾਪੂ ਜੀ, ਮਾਸੋਂ ਨੇ ਲੱਸੀ ਪੀ ਰੱਖੀ ਸੀਗੀ।
ਓਏ ਲੱਸੀਆਂ ਲੁੱਸੀਆਂ ਪੁੱਤ ਕਿਸੇ ਨੇ ਕਹਿੰਦੇ।
ਬਦ ਹਜਮੀ ਹੋ ਜਾਊ, ਫਿਰ ਤੁਸੀਂ ਬਿਮਾਰ ਹੋ ਜਾਓਗੇ।
ਓਏ ਨਹੀਂ ਹੁੰਦਾ ਕੁਛ ਪੁੱਤ, ਕੰਮ ਆ ਦੇ ਆ ਜਿਹੜੀ ਆ ਕਹੀ ਹੈ ਜਿਹੜੀ ਇਹ ਕਦੋਂ ਕਿ- ਇਹ ਨਹੀਂ, ਜਿਹੜੇ ਜਿਹੜੇ ਲੋਕ ਸਾਡੇ ਸਮਿਆਂ 'ਚ ਇਹੀ ਚਲਾਉਂਦੇ ਰਹੇ ਨੇ ਨਾ, ਉਹ ਨਹੀਂ ਬਿਮਾਰ ਹੁੰਦੇ ਹੁੰਦੇ, ਤਾਂ ਊਂ ਹੀ ਲੱਗਦਾ ਹੁੰਦਾ।
ਫਿਰ ਹੁਣ ਬਾਪੂ ਜਦ ਤਾਂ ਫਿਰ ਰੁਕ ਜਾਓ, ਮੈਂ ਹੁਣੇ ਬਣਾ ਲਿਆਉਣੀ ਹੈਗੀ।
ਹੁਣ ਤਾਂ ਪੁੱਤ ਫਿਰ ਟਾਈਮ ਲੱਗੂ, ਜੇ ਤਾਂ ਹੁਣ ਬਣੀ ਪਈ ਹੁੰਦੀ, ਮੈਨੂੰ ਤਾਂ ਐਂ ਵੀ ਤੁਸੀਂ ਅੱਗੇ ਇਸ ਟਾਈਮ ਬਣਾ ਲੈਂਦੇ ਹੋ ਵੀ ਬਣੀ ਪਈ ਹੋਊਗੀ, ਹੁਣ ਤਾਂ ਹੁਣ ਤਾਂ ਫਿਰ ਟਾਈਮ ਲੱਗੂ। ਜਾਂ ਤਾਂ ਫਿਰ ਐਂ ਕਰੀ ਹੁਣ ਹੁਣ ਤਾਂ ਤੂੰ, ਮੈਂ ਤਾਂ ਪੁੱਤ ਨੱਕਾ ਬਦਲਦਾ, ਮੈਂ ਚੱਲਦਾ, ਤੂੰ ਪਾਲੇ ਨੂੰ ਭੇਜ ਦੀ।
ਹਾਂ,
ਪਾਲਾ ਕਿੱਧਰ ਗਿਆ?
ਪਾਲਾ ਇੱਧਰ ਹੀ ਨੂੰ ਗਿਆ ਹੋਇਆ ਸੀਗਾ।
ਪਾਲੇ ਨੂੰ ਪੁੱਤ, ਤੂੰ ਪਾਲੇ ਨੂੰ ਭੇਜੀ ਲੈ ਕੇ ਪੁੱਤ ਉੱਥੇ, ਮੈਂ ਤਾਂ ਇੰਨਾ ਟਾਈਮ ਨਹੀਂ ਹੈਗਾ, ਮੈਂ ਤਾਂ ਹੁਣ ਮਾੜਾ ਜਿਹਾ-
ਚੱਲ ਕੋਈ ਨਾ ਬਾਪੂ, ਫਿਰ ਮੈਂ ਉੱਥੇ ਪਹੁੰਚਾ ਦੂੰਗੀ ਖੇਤ।
ਹਾਂ ਪਹੁੰਚਾ ਦੀ ਪੁੱਤ।
ਰੋਟੀ ਤਾਂ ਨਹੀਂ ਭੇਜਣੀ?
ਨਾ ਰੋਟੀ ਦਾ ਚੱਲ ਮੈਂ ਕੋਈ ਨਾ ਆ ਕੇ ਖਾ ਲੂੰ ਪੁੱਤ, ਤੂੰ ਕਿਹੜਾ ਚਾਹ ਪਈ ਹੁਣ ਚਾਹ ਚਾਹ ਕੰਮ ਵਾਲੇ ਬੰਦਿਆਂ ਨੂੰ ਇਹੋ ਜਿਹੇ ਬੜੀ ਚਾਹ ਦੀ ਲੋੜ ਹੁੰਦੀ ਹੈ।
ਹਾਂਜੀ ਹਾਂਜੀ ਬਾਪੂ, ਠੀਕ ਹੈ।
ਹੋਰ।
ਚਾਹ ਤਾਂ ਦਿੱਤੀ ਬਣਾ, ਆਈ ਨਹੀਂ ਹੈਗਾ ਆਪ ਹਾਲੇ ਤੱਕ। ਆ ਗਏ ਜੀ?
ਆ ਗਿਆ।
ਕਿੱਥੇ ਗਏ ਤੇ?
ਪੂਰੀ ਗਿਆ ਸੀ ਪਿੰਡ 'ਚ ਕੰਮ।
ਅੱਛਾ, ਦੇਖੀ ਨਾ ਬਾਪੂ ਆਪ ਪਾਣੀ ਲਾਣ ਗਿਆ ਹੈਗਾ, ਤੁਸੀਂ ਟਹਿਲ ਵੈਲੀਆਂ ਤੇ ਰਿਹਾ ਕਰੋ ਸਾਰਾ ਦਿਨ।
ਮੈਨੂੰ ਵੀ ਕੰਮ ਆ, ਮੈਂ ਵੀ ਕੰਮ ਗਿਆ ਸੀ।
ਕੰਮ ਗਿਆ ਸੀਗਾ। ਹੋਰ ਹੁਣ ਉਹਨਾਂ ਦੀ ਉਮਰ ਹੈ ਕੋਈ ਕੰਮ ਕਰਨ ਵਾਲੀ ਭਲਾਂ ਦੀ? ਨਾ ਜਾਣੀ ਵੱਟ ਡੋਲੇ ਤੇ ਡਿੱਗੇ ਭਲਾ ਫੇਰ।
ਬਥੇਰਾ ਕਰਦਾ ਬਾਪੂ ਕੰਮ।
ਉਹ ਤਾਂ ਹੁਣ ਮੈਨੂੰ ਵੀ ਪਤਾ, ਉਹਨੂੰ ਤਾਂ ਕਰਨਾ ਹੀ ਪੈਣਾਗਾ।
ਆਹ ਕੀ ਬਣਾਈ ਜਾਂਦੀ ਹੁਣ ਤੂੰ?
ਇਹ ਤਾਂ ਮੈਂ ਦੁਪਹਿਰ ਦੀ ਰੋਟੀ ਦੀ ਤਿਆਰੀ ਕਰ ਰਹੀ ਸੀਗੀ। ਗੱਲ ਸੁਣ, ਮੇਰੀ ਚਾਹ ਬਣਾਈ ਪਈ ਹੈ, ਬਾਪੂ ਨੂੰ ਚਾਹ ਫੜਾ ਆਇਓ ਹੁਣ।
ਚਾਹ ਤਾਂ ਮੈਂ ਲੈ ਜਾਣਾ।
ਹਾਂ।
ਆ ਰੰਗ ਰੁੰਗ ਜਿਹਾ ਨਾ ਲਵਾਈ ਕਿਸ ਤੋਂ।
ਰੰਗ ਐਡੀ ਛੇਤੀ ਹੋਲੀ ਕਿੱਥੇ ਆ ਗਈ, ਹਾਲੇ ਤਾਂ ਤਿੰਨ ਚਾਰ ਦਿਨ ਪਏ ਨੇਗੇ।
ਉਹ ਗਵਾਂਢੀ 'ਚ ਰੰਗ ਲਈ ਫਿਰਦੇ ਸੀ ਮੁੰਡੇ ਗਵਾਂਢੀਆਂ ਦੇ ਆਪਣੇ।
ਚੱਲ ਕੋਈ ਨਾ, ਨਹੀਂ ਆਉਂਦਾ ਹੈਗਾ ਕੋਈ, ਨਹੀਂ ਲਾਣਾ ਆਉਂਦਾ ਹੈਗਾ। ਦਿਓਰ ਜੇਠ ਮੇਰੇ ਨਹੀਂ ਹੈਗਾ, ਮੇਰੇ ਰੰਗ ਕਿਹਨੇ ਲਾਉਣਾ? ਨਾਲੇ ਮੈਂ ਤਾਂ ਹੋਲੀ ਤੇਰੇ ਨਾਲ ਖੇਲੂੰਗੀ।
ਮੈਂ ਨਹੀਂ ਲਾਉਂਦਾ ਰੰਗ ਰੁੰਗ ਜਾ।
ਤੁਸੀਂ ਵੀ ਨਹੀਂ ਲਾਉਂਦੇ ਹੈਗੇ ਮੇਰੇ ਰੰਗ?
ਨਾ।
ਕਿਉਂ?
ਨਾਲੇ ਆਪਦਾ ਅੰਦਰ ਰਿਹਾ ਕਰ।
ਕਿਉਂ?
ਮਿਸਤਰੀ ਲੱਗ ਰਹੇ ਨੇ ਉਰੇ।
ਲੈ ਫਿਰ ਮਿਸਤਰੀ ਕੀ ਕਹਿੰਦਾ? ਉਹਨਾਂ ਨੂੰ ਚਾਹ ਪਾਣੀ ਤਾਂ ਫੜਾਉਣੀ ਹੁੰਦਾ, ਰੋਟੀ। ਮਿਸਤਰੀ ਕੀ ਕਹਿੰਦਾ ਗਾ ਮੈਨੂੰ?
ਮੈਂ ਆਪੇ ਫੜਾ ਦਿਆ ਕਰੂੰਗਾ।
ਚੰਗਾ, ਮੈਂ ਕਿਤੇ ਨਹੀਂ ਜਾਂਦੀ ਹੈਗੀ ਉਰੀ।
ਨਾਲੇ ਗਵਾਂਢੀਆਂ ਦੇ ਮੁੰਡੇ ਰੰਗ ਲਈ ਫਿਰਦੇ ਸੀ, ਕਿਤੇ ਅੰਦਰ ਵੜ ਜਾਣ, ਗੇਟ ਲਾ ਕੇ ਰੱਖਿਆ ਕਰ ਆਪਦਾ।
ਚੰਗਾ, ਐਂ ਕਰੋ, ਚੰਗਾ ਚਾਹ ਲੈ ਜਾਓ ਜਾਂ ਪਾਈ ਪਈ ਆ, ਬਾਪੂ ਨੂੰ ਚਾਹ ਫੜਾਇਆ।
ਚਾਹ ਤਾਂ ਮੈਂ ਫੜਾਇਆ ਉਹਨਾਂ ਬਾਪੂ ਨੂੰ।
ਬੜਾ ਬੇਈਮਾਨ ਬੰਦਾ ਗਾ। ਲੈ ਦੱਸ, ਮੇਰੇ ਰੰਗ ਭਲਾਂ ਦੀ ਕਿਹਨੇ ਲਾਉਣਾ ਗਾ? ਨਾਲ ਜੇ ਕੋਈ ਲਾ ਵੀ ਜਾਊਗਾ, ਭਲਾਂ ਦੀ ਤਿਉਹਾਰ ਹੈਗਾ।
ਬਾਪੂ ਨੂੰ ਕਹਿ ਦੇ ਦੁਪਹਿਰ ਦੀ ਰੋਟੀ ਪੁੱਛਿਆ ਆਇਓ ਵੀ ਖਾਣਗੇ ਕਿ ਕ-
ਕੋਈ ਨੂਰੀ ਆ ਜੂਗਾ ਬਾਪੂ ਆ ਕੇ ਘਰੇ।
ਚੰਗਾ, ਮੈਂ ਕਰਦੀ ਆਂ, ਮੈਂ ਬਾਹਰ ਜਾ ਲਾ ਆਉਂਦੀ ਹਾਂ, ਇਹਦਾ ਕੀ ਪਤਾ ਹੈਗਾ।
ਚਾਹ ਫੜਾਇਆ ਬਾਪੂ ਨੂੰ, ਕਹਿੰਦੇ ਚਾਹ ਫੜਾਇਆ। ਇੱਕ ਮਿਸਤਰੀ ਲੱਗ ਰਹੇ ਨੇ, ਇੱਕ ਮੇਰਾ ਵਿਆਹ ਪਤਾ ਨਹੀਂ ਕਿਵੇਂ ਹੋ ਗਿਆ। ਇੰਨੀ ਸੋਹਣੀ ਆ ਰਹੀ ਆ, ਜਣਾ ਖਣਾ ਕਹਿ ਦਿੰਦਾ ਭਾਬੀ ਸੋਹਣੀ ਆ ਸੋਹਣੀ ਆ। ਪਹਿਲਾਂ ਮੈਨੂੰ ਚਾਹ ਫੜਾ ਕੇ ਆਉਣ ਦੇ, ਮਿਸਤਰੀ ਵੀ ਹਰਾਮੀ ਨੇਗੇ। ਇੱਕ ਤਾਂ ਮੈਨੂੰ ਕਹਿੰਦਾ ਨੇ ਚਾਹ ਫੜਾਇਆ ਬਾਪੂ ਨੂੰ, ਮੇਰਾ ਖੇਤ ਆ ਕੇ ਪੀ ਜਾ।
ਉਹ ਕਿਵੇਂ ਪਾਲਿਆ?
ਠੀਕ ਆ ਬਾਈ, ਵਧੀਆ ਬਾਈ, ਕਾਇਮ ਆ ਬਾਈ, ਵਧੀਆ।
ਕਿਵੇਂ ਕਿੱਧਰ ਚੱਲਿਆ ਓਏ?
ਬਾਪੂ ਤੂੰ ਚਾਹ ਫੜਾ ਕੇ ਆਉਂਦਾ ਸੀ ਯਾਰ।
ਅੱਛਾ, ਕੰਜਰ ਦੇ ਬਾਪੂ ਦੀ ਚਾਹ ਫੜਾਈ ਜਾਇਓ, ਆਪ ਨਾ ਜਾਇਓ ਖੇਤਾਂ।
ਉਹ ਬਾਪੂ ਭੱਜ ਜਾਂਦਾ ਬਾਈ, ਮੈਨੂੰ ਵੀ ਕੰਮ ਨੇ ਹੋਰ।
ਬਾ ਬਾਪੂ ਭੱਜਣ ਨੂੰ ਕੰਜਰ ਦੇ ਨਿਆਣਾ ਜਵਾਕ ਵੀ ਭੱਜੂਗਾ। ਮੇਰੀ ਗੱਲ ਸੁਣ, ਪਿਛਲੀ ਵਾਰੀ ਤਾਂ ਆਪਾਂ ਨੇ ਰੰਗ ਨੂੰ ਕਿੰਨੀਆਂ ਮਾਂਜੀਆਂ ਓਏ ਹਨਾ ਭਾਬੀਆਂ, ਉਹ ਦੇਖ ਲੈ ਕਿੰਨਾ ਰੰਗ ਲਾਇਆ ਹਨਾ ਓਏ।
ਹਾਂ ਲਾਇਆ ਤਾਂ ਹੈਗਾ ਤੇ ਬਾਈ, ਮੇਰੇ ਵੀ ਲਾਤਾ ਸੀ।
ਉਹਦੇ ਖੇਤ ਆ, ਖੇਤ ਵਾਲੀ ਦੇ ਕਿੱਡਾ ਕਲੇਸ਼ ਹੋਇਆ ਸੀ ਜਦੋਂ ਆਪਾਂ ਨੇ ਰੰਗ ਲਾਇਆ, ਮੈਂ ਤਾਂ ਕਿਰਪਾਨਾਂ ਚੱਲਣ ਵਾਲਾ ਕੰਮ ਹੋ ਗਿਆ ਸੀ ਹਨਾ।
ਉਹ ਤਾਂ ਤੂੰ ਲਾ ਕੇ ਆਇਆ ਸੀ ਉਹਦੇ,
ਤੇ ਤੇ ਬਈ ਸੱਚ ਐਤਕੀ ਐ, ਪਿਛਲੀ ਵਾਰੀ ਤੂੰ ਰੰਗ ਮੇਰੀ ਭਾਬੀ ਦੇ ਵੀ ਲਾ ਗਿਆ, ਐਤਕੀ ਹੁਣ ਹੋ ਗਿਆ ਤੇਰਾ ਵਿਆਹ ਪਾਲਿਆ, ਤੇਰੀ ਬਹੂ ਨੂੰ ਬਈ ਆਪਾਂ ਤਾਂ ਕਾਲਾ ਤੇਲ ਲਾਵਾਂਗੇ।
ਤੂੰ ਵਗ ਗਿਆ ਸੀ ਘਰੇ। ਮੈਂ ਨਹੀਂ ਲਾਉਣ ਦਿੰਦਾ ਬਾਈ ਰੰਗ, ਨਾ ਮੈਂ ਆਪ ਲਾਵਾਂ।
ਕਿਉਂ?
ਹਾਂ
ਕਮਾਲ ਦੀ ਗੱਲ ਹੈ ਯਾਰ, ਜਮੀ ਹੱਦ ਪਾਰ ਕਰੀ ਜਾਂਦਾ ਤੂੰ। ਇੱਕ ਸਾਲ ਬਾਅਦ ਦਾ ਯਾਰ ਤਿਉਹਾਰ ਆਉਂਦਾ।
ਹੋਰ ਕੀ। ਨਾ ਨਾ ਉਹ ਵੀ ਕਹਿੰਦੀ ਮੈਂ ਰੰਗ ਨਹੀਂ ਲਵਾਉਂਦੀ ਹੈਗੀ, ਨਾ ਨਾ ਲਾਵਾਂ ਮੈਂ।
ਓਏ ਯਾਰ, ਉਹ ਬਈ ਤੂੰ ਝੂਠ ਨਾ ਬੋਲ, ਝੂਠ ਨਾ ਬੋਲ, ਕੁਛ ਨਹੀਂ ਕਹਿੰਦੀ ਭਾਬੀ, ਰੰਗ ਤਾਂ ਬਈ ਲਾਵਾਂਗੇ।
ਬਾਪੂ ਵੀ ਗਾਲਾਂ ਦਿੰਦਾ ਬਾਈ।
ਓ ਯਾਰ ਤੇਰਾ ਬਾਪੂ ਕੁਛ ਨਹੀਂ ਕਹਿੰਦਾ, ਉਹ ਤੇਰਾ ਬਾਪੂ ਵਰਗਾ ਤਾਂ ਭਗਤ ਬੰਦਾ ਨਹੀਂ ਕੋਈ, ਜਿਹੜਾ ਤੁਹਾਡਾ ਹੁਣ ਤੱਕ ਪੇਟ ਪਾਲੀ ਜਾਂਦਾ ਖੇਤ 'ਚ।
ਮੇ- ਮੇਰੀ ਗੱਲ ਸੁਣ ਯਾਰ, ਨਾ ਮੈਂ ਰੰਗ ਲਾਵਾਂ ਨਾ ਲਵਾਵਾਂ।
ਹਾਂ, ਇਹ ਕੀ ਗੱਲ ਹੋਈ?
ਹਾਂ
ਅੱਛਾ, ਸਾਡੇ ਵਾਰੀ ਉਹੀ ਗੱਲਾਂ, ਜਦੋਂ ਮੇਰੀ ਭਾਬੀ ਦੇ ਰੰਗ ਲਾ ਕੇ ਅਸੀਂ ਆਪਾਂ ਤਾਂ ਲਾਵਾਂਗੇ ਬਈ।
ਮੇਰੀ ਗੱਲ ਸੁਣ, ਮੈਨੂੰ ਨਾ ਬੁਲਾਈ ਫਿਰ ਯਾਰ।
ਯਾਰ ਕੋ ਬੁਲਾਉਣ ਵਾਲੀ ਗੱਲ ਕਿੱਥੋਂ ਹੋ ਗਈ ਯਾਰ, ਤੂੰ ਜਮੀ ਹੱਦ ਕਰੀ ਜਾਂਦਾ ਯਾਰ।
ਹਾਂ ਹਾਂ ਤਾਂ ਹੋਰ ਕੀ ਹੋ ਗਈ ਜੇ ਮੈਂ ਕਹਤਾ ਵੀ ਰੰਗ ਨਹੀਂ ਲਾਉਂਦਾ ਭਾਈ।
ਬਈ ਰੰਗ ਤਾਂ ਲਾਵਾਂਗੇ, ਦੇਖ ਗੁੱਸਾ ਮੰਨ, ਗਿੱਲਾ ਮੰਨ, ਚਾਹੇ ਲੜਾਈ ਹੋਵੇ, ਰੰਗ ਤਾਂ ਲਾਵਾਂਗੇ।
ਨਾ ਆਪਾਂ ਨਹੀਂ ਲਾਉਣ ਦਿੰਦੇ ਭਾਈ, ਆਪਾਂ ਨਹੀਂ ਲਾਉਣ ਦਿੰਦੇ।
ਭਾਬੀ ਦੇ ਭਾਬੀ ਦੇ ਗੋਰੀਆਂ ਗੋਰੀਆਂ ਗੱਲਾਂ ਤੇ ਲਾਵਾਂਗੇ, ਗੋਰੀ ਗੋਰੀ ਗੱਲਾਂ ਤੇ ਲਾਵਾਂਗੇ।
ਆਪਾਂ ਫਿਰ ਆਪਾਂ ਆਪਾਂ ਇੱਟ ਵੀ ਮਾਰਾਂਗੇ ਚੱਕ ਕੇ ਬਾਈ ਫਿਰ।
ਦੇਖੋ ਟਟੂਏ ਜੱਡਾ ਬੰਦਾ, ਤਿੰਨਾਂ ਚ ਨਾ ਤੇਰਾਂ ਚ ਅਖੇ ਇੱਟ ਮਾਰੂੰਗਾ ਮੈਂ, ਤੂੰ ਤਾਂ ਕੁੱਦ ਨਾ ਜਾਵੇਂ, ਕਾਂ ਚੜਾ ਕੇ ਲੈ ਜਾਊ ਮੇਰੇ ਸਾਲੇ ਨੂੰ। ਰੰਗ ਤਾਂ ਲਾਵਾਂਗੇ ਭਾਬੀ ਦੇ। ਭੈਣ ਦੀ ਮੈਨੂੰ ਵੀ ਐਂ ਨਹੀਂ ਰਾਹੁਲ ਰਾਹੁਲ ਕਹਿੰਦੇ।
ਹਾਂ ਦਾ ਪੁੱਤ ਹਜੇ ਤੱਕ ਦੇਖ ਲੈ ਚਾਹ ਦੀ ਕੁੱਟ ਲੈ ਕੇ ਵੀ ਨਹੀਂ ਬੌੜੇ ਤਾਂ ਕਰੀ ਖੜੇ ਨੇ ਕਮਾਈਆਂ। ਹਾਂ ਆ ਗਿਆ ਤੂੰ?
ਚਾਹ ਪੀ ਲਾ ਬਾਪੂ, ਘਰੇ ਰੌਲਾ ਪਾਈ ਜਾਂਦੇ ਨੇ, ਕਹਿੰਦੇ ਚਾਹ ਦੇ ਆ ਬਾਪੂ ਨੂੰ।
ਓਏ ਚਾਹ ਤਾਂ ਰੌਲਾ ਹੀ ਦੱਸਦਾ, ਚਾਹ ਤੜਕੇ ਦਾ ਮੈਂ ਉਰੇ ਨੱਕੇ ਵੱਢੀ ਨਾ, ਤੂੰ ਕਿੱਧਰ ਗਿਆ ਤੈਨੂੰ? ਤੂੰ ਆਹ ਹੁਣ ਰਮਾ ਲਿਆ ਕਰੋ ਦੋ ਫੁੱਟ ਤੰਦਰੋ।
ਇਹ ਆਪੇ ਰਮੀ ਜਾਂਦੀ ਆ ਸਾਡੇ ਤੇ ਦਾ ਨੱਕਾ ਵੱਢ ਕੇ।
ਆਹ ਆਪੇ ਆਪੇ ਰਮੀ ਜਾਂਦੀ ਆ। ਉਹ ਤਾਂ ਪਹਿਲਾਂ ਉਹਨਾਂ ਦੇ ਪੈ ਗਿਆ, ਗਵਾਂਢੀਆਂ ਦੇ ਪੈ ਗਿਆ, ਪਹਿਲਾਂ ਵਾਲਾ ਤਾਂ ਲਾਂਭਾ ਉਹਨਾਂ ਦਾ ਹਜੇ ਜਰਿਆ ਨਹੀਂ ਜਾਂਦਾ। ਲੈ ਹੁਣ ਤੂੰ ਪਾ, ਹੁਣ ਲੈ
ਲੈ ਤੂੰ ਚਾਹ ਪੀ ਲੈ, ਮੈਨੂੰ ਹੋਰ ਵੀ ਕੰਮ ਆ, ਮੈਂ ਘਰੇ ਜਾਣਾਗਾ।
ਘਰੇ ਕਿੱਧਰ ਜਾਣਾ ਤੂੰ? ਗੱਲ ਸੁਣ ਲੈ ਮੇਰੀ, ਆ ਚੱਕ ਕਹੀ ਆ ਚਾਹ ਮੈਂ ਪੀਣਾ, ਤੂੰ ਜਾ ਨੱਕਾ ਬਦਲਣ ਵਾਲਾ ਹੁਣ ਬਦਲ।
ਉਹ ਨੱਕਾ ਨੁੱਕਾ ਦਾ ਬਦਲਿਆ ਜਾਊ ਬਾਪੂ,
ਤੂੰ ਇੱਥੇ ਕੰਮ ਕਰ, ਐ ਬਦਲਿਆ ਕੋਈ ਨਹੀਂ ਜਾਂਦਾ, ਦੂਜਾ ਕੋਈ ਨਹੀਂ ਬਦਲ ਕੇ ਜਾਂਦਾ।
ਤੂੰ ਆ ਚਾਹ ਪੀ ਲਾ ਆਪਦੀ, ਮੈਂ ਘਰੇ ਵੀ ਕੰਮ ਕਰਕੇ ਆਉਣਾਗਾ।
ਆਹੋ ਜੇ ਜੇ ਦੋ ਮਣ ਦਾਣੇ ਦੇ ਤੇ ਰੱਬ ਨੇ, ਮੈਨੂੰ ਤਾਂ ਲੱਗਦਾ ਸੋਥੋਂ ਨੀ ਮਾਂ ਦਿਓ ਪੁੱਤੋ ਇਹ ਖਾਦੇ ਜਾਂਦੇ ਤਾਂ।
ਕਿੱਥੋਂ ਤੂੰ ਅਣ ਹੋਇਆ ਜੰਮ ਪਿਆ ਮੇਰੇ?
ਆ ਤਾਂ ਆਪ ਆਣੇ ਹੋਏ ਆ।
ਹਾਂ ਤੂੰ ਮੈਂ ਬਾਈ ਚਾਹ ਪੀਣਾ, ਤੂੰ ਗੱਲ ਸੁਣ ਲੈ ਮੇਰੀ, ਤੂੰ ਚੁੱਪ ਕਰਕੇ ਜਾ ਭੱਗ ਜਾ। ਤੂੰ ਨੱਕ ਉਹ ਮੈਂ ਤੈਨੂੰ ਨੱਕੇ ਮੈਂ ਕਿੰਨਾ ਚਿਰ ਬਦਲੀ ਜਾਊ?
ਮੈਂ ਨੀ ਬਾਪੂ, ਤੂੰ ਆਪਦਾ ਬਦਲਿਆ ਯਾਰ ਨੱਕਾ ਨੁੱਕਾ।
ਪਹਿਲਾਂ ਮੈਂ ਪਹਿਲਾਂ ਹੁਣ ਤੈਨੂੰ ਸੋਨੂੰ ਪਾਲਦਾ ਮਰ ਗਿਆ, ਗਾਹਾਂ ਤੁਹਾਡੇ ਜਵਾਕਾਂ ਖਾਤਰ ਕੰਜਰ ਦੇ ਮੈਂ ਕਿੱਥੇ ਖੱਡ ਦੇਉ।
ਉਹ ਛੱਡ ਤਾਂ ਰੱਖਿਆ ਬਾਪੂ ਯਾਰ ਹੁਣ ਤਾਂ।
ਤੂੰ ਵਗ ਜਾ ਬਾਈ, ਤੂੰ ਮੈਥੋਂ ਯਾਰ ਕਿਤੇ ਹੋਰ ਨਾ ਕੋ ਸੁਣ ਲਈ। ਤੂੰ ਨੱਕਾ ਬਦਲਿਆ ਕਿਤੇ ਘਰੇ ਕੀ ਕਰਨਾ, ਕੀ ਕਰਨਾ ਘਰੇ ਤੈਂ?
ਉਹ ਬਾਪੂ ਮੈਂ ਜਾਣਾ ਕਿਸੇ ਮੁੰਡੇ ਨਾਲ ਜਾਣਾ ਕੰਮ।
ਉਹ ਕਿਹੜੇ ਮੁੰਡੇ ਨਾਲ ਜਾਣਾ ਤੈਂ? ਮੁੰਡੇ ਸਾਰੇ ਤੈਨੂੰ ਵਿਹਲੜ, ਤੈਨੂੰ ਯਾਰ ਇਹੋ ਜਿਹੇ ਮੁੰਡੇ ਕਿੱਥੋਂ ਟੱਕਰ ਜਾਂਦੇ ਨੇ? ਮੈਨੂੰ ਤਾਂ ਤੁਹਾਡੀ ਗੱਲ ਦੀ ਸਮਝ ਨਹੀਂ ਆਉਂਦੀ। ਤੂੰ ਕਹੀ ਦੇ ਵੀ ਸਾਡਾ ਕਣਕ ਰਮਾਉਂਦੇ ਆ ਯਾਰ, ਮਸਾ ਤਾਂ ਹਵਾ ਟਿੱਕੀ ਆ, ਦੋ ਦਿਨ ਤਾਂ ਰੱਬ ਨੇ ਨਹੀਂ ਕੁਛ ਕਰਨ ਦਿੱਤਾ।
ਹੁਣ ਤਾਂ ਬਾਪੂ ਤੇ ਨੱਕਾ ਬਦਲਿਆ ਯਾਰ,
ਜੇ ਭਾਈ ਏਦੂੰ ਪਹਿਲਾਂ ਰਮਾਉਂਦੇ ਤਾਂ ਨਾਲ ਦੀ ਨਾਲ ਡਿੱਗਦੀ ਸੀ, ਹੁਣ ਜੇ ਮਾੜਾ ਜਿਹਾ ਕੰਮ ਚੱਲਿਆ, ਹੁਣ ਤੇਰੇ ਮੁੰਡੇ ਜ਼ਿਆਦਾ ਆ ਗਏ।
ਹੁਣ ਤੇ ਪਾਣੀ ਛੱਡ ਤਾਂ ਰੱਖਿਆ ਬਾਪੂ।
ਉਹ ਕਿੱਥੇ ਕੀ ਛੱਡ ਰੱਖਿਆ ਭਾਈ, ਨੱਕਾ ਬਦਲਣਾ ਪੈਂਦਾ, ਨੱਕਾ ਨਹੀਂ ਕੋਈ ਦੂਜਾ ਬਦਲ ਕੇ ਜਾਂਦਾ।
ਤੂੰ ਚਾਹ ਪੀ ਲੈ ਯਾਰ, ਮੈਂ ਘਰੇ ਜਾਣਾਗਾ, ਮੈਂ ਭਾਂਡੇ ਵੀ ਲੈ ਜਾਊਂਗਾ ਮੈਂ।
ਚਾਹ ਮੈਂ ਚਾਹ ਪੀ ਨੂੰ ਤੂੰ ਜਦ ਉਹ ਤੂੰ ਕਿੱਥੋਂ ਲੈ ਜਾਏਗਾ ਭਾਂਡੇ? ਤੂੰ ਜਾਂ ਨੱਕਾ ਬਦਲਿਆ ਤੂੰ ਕਿਹੜਾ ਵਗਿਆ ਯਾਰ?
ਹੁਣ ਤੂੰ ਬਦਲ ਕੇ ਨਹੀਂ ਆਇਆ ਬਾਪੂ?
ਨਾ ਮੈਂ ਬਦ ਉਹ ਦੁਬਾਰੇ ਬਦਲਣ ਵਾਲਾ ਜਾ, ਵਗ ਜਾ ਵਗ ਜਾ ਤੂੰ, ਮੈਥੋਂ ਹੋਰ ਨਾ ਕੋਈ ਸੁਣ ਲੈ।
ਕੋਈ ਨਹੀਂ ਬਦਲਿਆ ਹੁਣ, ਚਾਹ ਪੀ ਲੈ ਪਹਿਲਾਂ। ਬਾਪੂ ਹੋਰ ਪਾਵਾਂ ਚਾਹ?
ਉਹ ਕਿਹੜਾ ਪਾਏਗਾ ਤੂੰ ਨੇਕੜੂ ਲਾ ਚਾਹ ਤਾਂ ਮੈਂ ਪਾ ਲੂੰ ਯਾਰ, ਤੂੰ ਨੱਕਾ ਬਦਲਿਆ, ਤੂੰ ਮੈਥੋਂ ਕੁਛ ਹੋਰ ਨਾ ਸੁਣ ਲਈ।
ਉਹ ਬਾਪੂ ਮੈਂ ਘਰੇ ਜਾਣਾ ਸੀ ਯਾਰ,
ਕੀ ਘਰੇ ਆਂਡੇ ਦੇ ਸਾਇਆ ਘਰੇ
ਬਦਲਿਆ ਨੱਕਾ।
ਕਰੀ ਖੜੇ ਹੋ ਕਮਾਈਆਂ ਤੁਸੀਂ, ਤੇ ਤੇਰੇ ਵਰਗੇ ਹੁੰਦੇ ਸਾਇਆ ਉਹ ਤਾਂ ਇਹੋ ਜਿਹੇ ਵੇਲੇ ਨੂੰ ਕੁਛ ਵੀ ਕੁਛ ਕਰ ਦਿੰਦੇ। ਆ ਗਿਆ ਇਹ ਉਸ ਵਾਲਾ, ਘਰ ਹੀ ਨਹੀਂ ਲੋਟ ਆਉਂਦਾ ਇਹਨਾਂ ਤੋਂ। ਥੋ ਬੋਲਾ ਜੰਮੇ ਯਾਰ।
ਆਪੇ ਮੋੜੀ ਚੱਲੂ ਬਾਪੂ ਨੱਕੇ ਯਾਰ। ਇੱਕ ਉਹਦਾ ਨਹੀਂ ਪਤਾ ਘਰੇ ਵੜ ਜੇ ਜਾ ਕੇ ਮਗਰੋਂ, ਆਪਾਂ ਤਾਂ ਖੇਤ ਫਿਰਦੇ ਆਂ ਉਰੇ। ਹਾਂ ਭਈਆ ਕਹੀ ਕੋਈ ਜੀ ਆਪੇ ਚੱਕ ਲਿਓ ਬਾਪੂ।
ਭਰਜਾਈ ਪਾਣੀ ਲਿਆ ਦੇ।
ਲੈ ਪ੍ਰੀਤੇ ਬਾਈ ਪਾਣੀ ਪੀ ਲੋ, ਲੈ ਪੀ ਲੋ।
ਜਾ
ਕਿੰਨਾ ਕੁ ਰਹਿ ਗਿਆ ਬਈ ਕੰਮ? ਥੋੜੀ ਰਹਿ ਗਿਆ ਨਾ, ਚੱਲ ਕੋਈ ਨਾ, ਲੈ ਮੇੜ ਦੋ ਕਰਾ ਕੇ।
ਮੈਂ ਥੋੜੀ
ਵਧੀਆ ਹੋ ਗਿਆ ਹੁਣ ਤਾਂ ਆਪਣਾ ਹਨਾ ਸਾਫ ਸਫਾਈ ਕਰਕੇ।
ਹੂੰ
ਹੋਰ ਬਾਈ ਚੱਲ ਨਿਬੇੜ ਦੇ ਬਾਈ ਜਲਦੀ ਜਲਦੀ ਕੰਮ ਚੰਗਾ।
ਆ ਕੀ ਕਰਦੀ ਆ ਤੂੰ?
ਕਰਨਾ ਕਿਸ ਪ੍ਰੀਤੀ ਨੂੰ ਪਾਣੀ ਦੇ ਕੇ ਆਈ ਆ ਕਰਨ।
ਆਪ ਨਹੀਂ ਪੀ ਸਕਦਾ ਉਹ ਪਾਣੀ,
ਲੈ ਹੁਣ ਰਸੋਈ ਚ ਵੜਦਾ ਸੋਹਣਾ ਲੱਗੂਗਾ।
ਕੈਂਪਰ ਧਰ ਦੇ ਉਰੇ, ਜੱਗ ਦੇ ਦੇ ਉਹਨੂੰ।
ਫੇਰ ਕੀ ਹੋ ਗਿਆ?
ਹੋਇਆ ਕੀ ਆ ਤੈਨੂੰ ਨਹੀਂ ਪਤਾ?
ਕਿਉਂ ਬੜਾ ਬੇਈਮਾਨ ਆ ਨਾ ਤੇ ਹੌਲੀ ਬੋਲ ਪਾ, ਨਾਲੇ ਕੋਈ ਦਿਹਾੜੀ ਕੋਈ ਦਿਹਾੜੀ ਵਾਲਾ ਵੀ ਨਹੀਂ ਆਉਣਾ ਆਪਣੇ, ਜਾਣਦੇ ਤੂੰ।
ਹੌਲੀ ਕੀ ਬੋਲਾਂ? ਨਾ ਆਵੇ ਫਿਰ, ਆਵੇ ਪਾਣੀ ਪੀ ਲਾਂ ਤਾਂ ਟੂਟੀ ਤੋਂ ਪੀ ਲਾਂਦਾ ਉਹ।
ਫਿਰ ਕੰਮ ਆਪ ਕਰ ਲੈ।
ਮੈਂ ਕੀ ਕਰਾਂ ਜਦੋਂ ਪੈਸੇ ਦਿੱਤੇ ਨੇ ਉਹਨੂੰ?
ਹੌਲੀ ਬੋਲ ਪਾ, ਗਾਹਾਂ ਪਿੰਡ 'ਚ ਗੱਲ ਵਗ ਜੂਗੀ।
ਚੱਲ ਅੰਦਰ ਵਗ ਜਾਂਦਾ, ਦੇਣਾ ਇਹਦੀ ਪਾਣੀ।
ਆਏ ਕਾਹਤੋਂ ਬੋਲਦੇ ਹੁੰਨੇ ਤੁਸੀਂ ਨਾਲੇ?
ਮੈਂ ਤਾਂ ਬੋਲੂੰਗਾ, ਉਹਦੇ ਹੱਥ ਟੁੱਟੇ ਨੇ, ਆਪ ਨਹੀਂ ਪੀ ਸਕਦਾ ਉਹ।
ਤੈਨੂੰ ਕੀ ਕਮਾਂ ਹੁਣ ਮੈਂ?
ਚੱਲ ਅੰਦਰ ਚੱਲ ਤਾਂ।
ਸੁਣ ਲਾ ਮੇਰੀ ਆਏ।
ਇਧਰ ਆ, ਇਧਰ ਆ।
ਹੋ ਹੋ
ਭਾਬੀ ਇਹ ਪਤਾ ਇੰਦਰ ਰਹੀ ਕਿਵੇਂ ਆ ਭਰਜਾਈ, ਕਿਵੇਂ ਕਿਵੇਂ ਕੱਖ ਜੇ ਪੱਟੀ ਜਾਂਦੇ ਆ, ਵਾਲੇ ਵੱਡੇ ਹੋ
ਵਧੀਆ। ਹਾਂ ਠੀਕ ਆ, ਵਧੀਆ। ਕਿ ਬੇ ਤਾਂ ਰਾਹੁਲ ਬਾਲਾ ਗਾਜਾ ਪੈ ਰਿਹਾ ਹੈਗਾ, ਕੰਮ ਨਹੀਂ ਸੀ ਘਰੇ ਕੋਈ ਹੋਰ।
ਹੈਂ। ਅੱਛਾ,
ਮੈਂ ਕਿਹਾ ਚੱਲ ਵਿਹਲਾ, ਉਹ ਕਹਿੰਦੇ ਨੇ ਹੁੰਦੇ ਵਿਹਲੀ ਰਨ ਪਰਾਉਣੇ ਜੋਗੀ, ਫਿਰ ਕੋਈ ਕੰਮ ਤਾਂ ਕਰੂੰਗੀ।
ਗੁਰ ਮਸ਼ੀਨ ਲਿਆਣਾ ਗੁਰਦੁਆਰੇ ਆ ਕੱਖ ਜੇ ਵੱਢਣ ਵਾਲੀ।
ਕਾਦੀ ਹੁੰਦੀ ਆ ਵੀ ਉਹ ਤਾਂ ਦੂਜੀ ਹੁੰਦੀ ਆ ਪਾਰਕ ਵਾਲੀ, ਫਿਰ ਇੱਥੇ ਕਿੱਥੇ ਕੰਮ ਕਰੂਗੀ ਉਹ?
ਹਾਂ, ਉਹ ਉਹ ਪਾਰਕ ਜੇ ਹਾਂ ਫਿਰ ਕਰ ਜੂ ਭਾਬੀ, ਕਮਾਲ ਦੀ ਗੱਲ ਹੈ।
ਅੱਛਾ ਤੂੰ ਇੱਧਰ ਕਿੱਧਰ ਫਿਰਦਾ?
ਬਸ ਗੇੜੇ ਮਾਰਦਾ ਸੀ, ਉਹ ਤੇਰੇ ਵਾਲਾ ਝੁੱਡੂ ਜਿਹਾ ਮਿਲਿਆ ਸੀ ਮੇਰਾ ਸਾਲਾ।
ਆਹੋ
ਮੈਨੂੰ ਕਹਿੰਦਾ ਕਿ ਮੈਂ ਕਿਹਾ ਮਹਾ ਵੀ ਹੋਲੀ ਆ ਰਹੀ ਹੈ, ਤੈਨੂੰ ਪਤਾ ਹੁਣ ਭਾਬੀ ਇਹਦਾ ਦਿਓਰ ਭਰਜਾਈਆਂ ਦੀ ਹੁੰਦੀ ਹੈ ਦੇਖ ਹੈਨਾ।
ਹਾਂ ਹਾਂ
ਮਹਾ ਮੈਂ ਭਾਬੀ ਦੇ ਰੰਗ ਲਾਉਂਗਾ। ਮੇਰੀ ਗੱਲ ਸੁਣ ਭਾਬੀ, ਜਦੋਂ ਤੇਰਾ ਵਿਆਹ ਨਹੀਂ ਹੋਇਆ ਸੀ ਇਹਦਾ ਝੁੱਡੂ ਜੇ ਦਾ, ਇਹ ਮੇਰੀ ਭਾਬੀ ਹੋਰਾਂ ਦੇ ਜਾ ਕੇ ਰੰਗ ਲਾਉਂਦਾ।
ਹੂੰ ਹਾਂ ਹਾਂ
ਅਸੀਂ ਭਾਈ ਇਹਨੂੰ ਕਦੇ ਨਹੀਂ ਕਿਹਾ, ਨਾ ਮੇਰੀ ਮੰਮੀ ਹੋਰਾਂ ਨੇ ਕਿਹਾ ਵੀ ਚੱਲ ਕੋਈ ਨਾ ਫਿਰ ਕੀ ਹੋ ਗਿਆ, ਰੰਗ ਸਾਲ ਬਾਅਦ ਤਿਆਰ ਹੁੰਦਾ, ਕਿੱਡੀ ਗੱਲ।
ਹਾਂ
ਮੈਂ ਕਿਹਾ ਵੀ ਮੈਂ ਮੈਂ ਭਾਬੀ ਦੇ ਰੰਗ ਲਾਉਂਗਾ, ਨਾਲੇ ਆਪਾਂ ਪਿੰਡ 'ਚ ਖੇਲ ਆਵਾਂਗੇ।
ਫਿਰ ਹੋਰ ਬੇ ਉਹਦਾ ਤਾਂ ਪਤਾ ਨਹੀਂ ਕਿਹਾ ਜਾਗਾ ਤੇਰੇ ਭਾਈ ਤਾਂ।
ਮੈਨੂੰ ਕਹਿੰਦਾ ਵੀ ਮੇਰੀ ਬਹੂ ਦੇ ਨਾਲ ਆਦੀ, ਕਹਿੰਦਾ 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 ਕਲੇਸ਼ ਹੋ ਜਾਊ ਆਪਣਾ ਤਾਂ, ਕਹਿੰਦਾ ਮੈਂ ਤਾਂ ਇੱਟ ਮਾਰੂ।
ਮੈਨੂੰ ਵੀ ਕਹਿੰਦਾ ਤੀ, ਕਹਿੰਦਾ ਰੰਗ ਰੰਗ ਨਾ ਲਵਾਈ ਕਿਸ ਮਾ ਮੇਰੇ ਕਿਹਨੇ ਲਾਉਣਾਗਾ ਹੋਰ।
ਹਾਂ ਹਾਂ, ਜਿਹੋ ਜਿਹਾ ਤੇਰਾ ਮੂੰਹ ਹੈ ਕਿਤੇ ਮੇਰੇ ਲਾਉਂਦਾ ਵੀ ਨਹੀਂ ਕੋਈ।
ਹੂੰ
ਨਹੀਂ ਨਹੀਂ ਤੇਰਾ ਨਿਆਂ ਦਾ ਤੇਰਾ ਰਿਸ਼ਤਾ ਕਿੰਨਾ ਕਰਾ
ਤੇ ਕਿਹਨੇ ਕਰਾਉਣਾ ਤੇ ਹੋ ਗਿਆ। ਕਿਉਂ
ਜੇ ਕਿਤੇ ਮੇਰੀ ਕਿਸਮਤ ਮੈਂ ਲਿਖੀ ਹੁੰਦੀ ਨਾ ਤਾਂ।
ਕੀ ਕਹੀ ਜਾਂਦਾ?
ਨਾ ਨਾ ਕੁਛ ਨਹੀਂ ਭਾਬੀ, ਮਹਾ ਬਹੁਤ ਸੋਹਣੀ, ਬਹੁਤ ਸੋਹਣੀ ਲੱਗ ਗਏ, ਬਹੁਤ ਸੋਹਣੀ ਲੱਗ ਗਏ।
ਅੱਛਾ
ਹਾਂ, ਕਾਲੇ ਹੈਗੇ ਪੱਲੇ ਕਿਵੇਂ ਪੜ ਗਈ।
ਚੱਲ ਕੋਈ ਨਾ, ਤੂੰ ਗੱਲ ਸੁਣ ਮੇਰੀ, ਹੁਣ ਵਗ ਜਾ, ਉਹਦਾ ਐ ਨੀ ਪਤਾ ਜੇ ਆ ਗਿਆ ਮੇਰੇ ਨਾਲ ਕਲੇਸ਼ ਪਾ ਲੂਗਾ।
ਚੱਲ ਕੁਛ ਨਹੀਂ ਹੁੰਦਾ, ਬਹਾਨੇ ਨਾਲ ਬੋਲ ਪੜੂੰਗੀ।
ਲੈ ਤੂੰ ਸਾਨੂੰ ਲੜਾ ਕੇ ਰਾਜੀ ਆ ਨਾ?
ਉਂਗੜਾ ਮੈਂ ਲਗਾ ਬੋਲਦੇ ਹੋਗੇ ਹੈਂ, ਉਂਗੜਾ ਮੈਂ ਲਗਾ ਬੋਲਦੇ ਹੋਗੇ ਤਮੇ ਹੈਂ।
ਬੋਲਦੇ ਆ, ਹੋਰ ਬੋਲਦੇ ਨੀ
ਹੈਂ, ਰੰਗ ਤਾਂ ਭਾਬੀ ਲਾਉਂ ਮੈਂ ਐ ਐ ਜੀ ਕਰਕੇ ਲਾ ਦੂੰ।
ਸੱਚੀ? ਬੇ ਤੂੰ ਹੋਰ ਨਾ ਮੈਥੋਂ ਛਿੱਤਰ ਖਾ ਲਈ
ਨਹੀਂ ਐ ਐ ਕੀ ਹੁੰਦਾ ਭਾਬੀ, ਮੇਰੀ ਗੱਲ ਸੁਣ, ਮਾੜਾ ਤਾਂ ਨਹੀਂ ਇਹ ਤਿਆਰ, ਇਹ ਤਾਂ ਲੋਕਾਂ ਨੇ ਮਾੜਾ ਬਣਾ।
ਨਾ। ਤੇ ਹਾਂ ਮੈਂ ਵੀ ਕਿਹਾ ਮਾ ਫੇਰ ਕੀ ਹੈਗਾ ਜੇ ਕੋਈ ਲਾ ਵੀ ਜਾਊਗਾ। ਮੈਂ ਵੈਸੇ ਤਾਂ ਕੋਈ ਹੈ ਨਹੀਂ ਦਿਓਰ ਜੇਠ ਮੇਰੇ ਨਹੀਂ, ਮੈਂ ਉਹਨੂੰ ਕਿਹਾ ਤੀਗਾ, ਉਹ ਤੈਨੂੰ ਪਤਾ ਹੀ ਉਹਦਾ ਸੁਭਾਅ ਮੱਚੇ ਜਿਹਦਾ ਕਿਹਾ ਜਗਾ।
ਹਾਂ, ਇਹ ਤਾਂ ਇਹ ਇਹ ਤਾਂ ਭਾਬੀ ਲੋਕਾਂ ਨੇ ਮਾੜਾ ਬਣਾਇਆ ਤਾ।
ਮੈਨੂੰ ਕਹਿ ਕੇ ਗਿਆਗਾ, ਕਹਿੰਦਾ ਬਾਹਰ ਨਾ ਖੋਲੀ ਕਿਸੇ ਨੂੰ, ਬਾਹਰੇ ਬੋਰੇ ਨਾ ਜਾਈ। ਸੱਚੀ ਭਾਗ ਜਾ ਰਾਹੁਲ।
ਨਹੀਂ ਉਹ ਤਾਂ ਚੱਲ ਮੈਂ ਠੀਕ ਹੈ ਭਾਬੀ, ਮੰਨਦਾ ਤੇਰੀ ਗੱਲ।
ਹੋਰ ਨਾਲ ਗੱਲ ਸੁਣ, ਤੇਰੇ ਲਿਹਾਜ਼ ਆ ਨਾ ਉਹਦੇ ਨਾਲ ਬਾਹਰੇ ਬਾਹਰ ਰੱਖਿਆ ਕਰ।
ਨਹੀਂ ਭਾਬੀ ਭਾਈ ਰੰਗ ਤਾਂ ਲਾਵਾਂਗੇ, ਦੇਖ ਤੂੰ ਫਿਰ ਘਰੇ ਅੱਜ ਦੇਖ ਹੈ ਨਾ ਵੀ ਮੇਰੀ ਮੰਮੀ ਹੋਰੀ ਹੋਣਗੇ ਸਾਹਮਣੇ, ਮੈਂ ਸਾਹਮਣੇ ਲਾ ਦੂੰਗਾ, ਦੇਖ ਰੰਗ ਤਾਂ ਮੈਂ ਲਾਉਂਗਾ।
ਚੱਲ ਕੋਈ ਨਾ, ਦੇਖੀ ਜਾਊਗੀ, ਜੇ ਵਗ ਜਾ।
ਹਾਂ ਵੀ ਠੀਕ ਹੈ ਭਾਬੀ, ਇਹਨੂੰ ਸਮਝਾ ਕੇ ਰੱਖਾਂ।
ਸੁਭਾਅ ਨਹੀਂ ਹੈਗਾ ਤੇਰੇ ਬਾਈ ਦਾ, ਵਗ ਜਾ
ਓਏ ਭਾਬੀ ਚੱਲ ਕਿ ਤੇਰੇ ਹਰੇ ਸੂਟ ਨਾਲ ਦਾ ਜੌਂਡੀਅਰ ਜਿਹਦਾ ਉੱਠ ਕੇ ਬਗਾਨਾ ਗੇਰ ਮਾਰਦਾ। ਪੌਣੇ ਅੱਠ ਮਿੱਤਰਾਂ ਨੂੰ ਹਾਂ ਕਰ ਗਈ ਕਹਿ ਦਸ ਵਾਰ ਦਿਨ ਪੀ ਕੇ ਪੌਣਾ ਢੋਲ ਜੱਟੀਏ।
ਵਗ ਜਾ।
ਠੀਕ ਹੈ ਭਾਬੀ,
ਹਾਂ ਵਗ ਜਾ ਚੰਗਾ।
ਚੰਗਾ ਫਿਰ ਬਾਈ, ਟੇਕ ਕੇਅਰ।
ਆਹ ਆਹੋ ਵਗ ਜਾ। ਹੈਗਾ ਤਾਂ ਇਹ ਨਿਆਣਾ ਗਾ, ਜਵਾਕ ਹੈਗਾ ਭਲਾਂ ਦੀ ਹਨਾ, ਚੌ ਤਾਂ ਹੁੰਦਾ ਹੀ ਆ ਭਰਜਾਈਆਂ ਦੇ ਰੰਗ ਲਾਉਣ ਦਾ। ਮੇਰੇ ਵਾਲੇ ਬੁੱਜੜ ਜਿਹਦਾ ਪਤਾ ਨਹੀਂ ਹੈਗਾ ਕਿ ਮੈਨੂੰ ਤਾਂ ਟੈਨਸ਼ਨ ਹੋ ਰਹੀ ਹੈਗੀ ਕਿ ਤੂੰ ਨਾ ਕੋਈ ਭਾਣਾ ਵਰਤ ਜੇ। ਲੈ ਚੱਲ ਵੇ ਮਨਾ, ਟ੍ਰੀਟ ਜੀ ਕਰਾ ਕੇ ਤਾਂ ਵਧੀਆ ਹੋ ਗਿਆ ਨਾ, ਹੁਣ ਤਾਂ ਸੈੱਟ ਹੋ ਗਿਆ।
ਹੈ ਨਹੀਂ, ਇਹ ਟਹਿ ਜਾਣਾ ਮਰਨ ਜੋਗਾ। ਇੱਧਰ ਕਿੱਧਰ ਆਉਂਦਾ ਰਾਹੁਲ? ਇਹ ਤਾਂ ਮੈਨੂੰ ਲੱਗਦਾ ਰੰਗ ਲਾਉਣ ਆਉਂਦਾਗਾ। ਹੁਣ ਕਿੱਧਰ ਭੱਜ ਲੈ, ਨਹੀਂ ਤਾਂ ਮਰਨ ਜੋਗਾ ਰੰਗ ਲਾਉਣ। ਹਰ
ਐ ਕਿਵੇਂ ਵਗ ਜੇਂਗੀ ਭਾਬੀ?
ਨਾ ਵੇ ਰਾਹੁਲ, ਨਾ ਮੈਂ ਤੇ ਕੱਲ ਮੈਂ ਤਾਂ ਕੱਲੇ ਫੇਸੀਅਲ ਕਰਾਇਆਗਾ ਹਲੇ।
ਹਾਂ, ਮੇਰੀ ਗੱਲ ਸੁਣ ਲੈ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ। ਪੀਲਾ ਲਾਵਾਂ ਕੀ ਹਰਾ ਹੈ?
ਦੇਖੀ ਆਪਣਾ ਲੱਤ ਦੇਖੀ, ਤੇਰਾ ਭਾਈ ਦਾ ਸੁਭਾਅ ਨਹੀਂ ਹੈਗਾ।
ਦੇਖਿਓ ਕਿ ਹੁਣ ਤਾਂ ਭਾਬੀ ਲੱਗੂਗਾ।
ਉਹ ਬੇ ਬੇ ਮਾਰੇਗਾ ਕੰਜਰਾ। ਹੂੰ
ਦੇਖ ਭਾਬੀ ਹੁਣ ਭਾਬੀ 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 ਬਾਲੀ ਸੋਹਣੀ ਲੱਗਦੀ ਨਹੀਂ ਨਹੀਂ ਬੰਬ ਬੰਬ।
ਮੈਂ ਤੇਰੇ ਭਾਈ ਦਾ ਸੁਭਾਅ ਨਹੀਂ ਹੈਗਾ ਪਰ ਉਹ ਆ ਗਿਆ। ਤੂੰ ਮੱਚੀ ਤੂੰ ਮੱਚੀ
ਐ ਐ ਕੰਨ ਚ ਨਹੀਂ ਪਾਇਆ ਕਰਦੇ।
ਨਹੀਂ।
ਹੁਣ ਤੂੰ ਬਚੇਂਗੀ।
ਬੇ ਉਹ ਆ ਗਿਆ।
ਓਏ ਓਏ, ਰੰਗ ਕਿਉਂ ਲੈ ਜਾਣਾ ਤੂੰ ਇਹਦੇ?
ਓਏ ਕੀ ਹੋ ਗਿਆ?
ਘਰੇ ਨਾ ਵੜੀ ਮੇਰੇ, ਮੇਰੇ ਘਰੇ ਤੇਰੇ ਘਰੇ ਨਾ ਵੜੀ।
ਵੇ ਕੋਈ ਨਾ, ਫੇਰ ਕੀ ਹੋ ਗਿਆ?
ਆ ਕੀ ਹੋ ਗਿਆ?
ਫਿਰ ਵੀ ਮੈਂ ਤੈਨੂੰ ਮਾਰਤਾ ਵੇ। ਵੇ ਛੱਡ ਦੇ ਬਾਪੂ, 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 ਛੱਡ ਦੇ ਵੇ, ਇਹ ਮਰ ਗਿਆ ਵੇ, ਟੇਸ਼ ਵਾਲੇ ਮਰ ਗਿਆ ਵੇ। ਰਾਹੁਲ, ਤੂੰ ਮਾਰਤਾ ਹੈ।
ਆਏ ਨਹੀਂ ਮਰਦਾ ਹੈਗੇ, ਇਹਨੂੰ ਕਈ ਵਾਰੀ ਕਿਸੇ ਦੇ ਵੀ ਮੇਰੇ ਘਰੇ ਨਾ ਵੜੀ, ਘਰੇ ਨਾ ਵੜੀ।
ਆਏ ਛੱਡ ਦੇ, ਛੱਡ ਦੇ ਪਾਲੇ, ਛੱਡ ਦੇ ਰਾਹੁਲ। ਰਾਹੁਲ ਪਾਲੇ, ਤੈਨੂੰ ਕੀ ਹੋ ਗਿਆ? ਕੀ ਹੋ ਗਿਆ? ਤੂੰ ਕਿਉਂ ਮਾਰਿਆ ਇਹਨੂੰ?
ਕਿਹਾ ਦੇ ਨੀ ਵੀ ਰੰਗ ਲਾਉਣ ਆਈ।
ਰਾਹੁਲ, ਤੈਨੂੰ ਐ ਨਹੀਂ ਇੱਕ ਵੀ ਚਾਹੀਦਾ, ਬਚਪਨ ਆ ਗਿਆ, ਨਿਆਣਾ ਗਾ, ਫਿਰ ਕੀ ਹੋ ਗਿਆ ਸੀ ਜੇ ਰੰਗ ਲਾਉਣ ਆ ਗਿਆ?
ਰੋਜ਼ ਕਹਿੰਦਾ ਸੀ ਮੈਨੂੰ ਰੰਗ ਲਾ ਕੇ ਆਊ ਮੈਂ, ਰੰਗ ਲਾ ਕੇ ਆਊ।
ਬਾਪੂ, ਰਾਹੁਲ, ਰਾਹੁਲ ਹੈ ਕੰਜਰਾ, ਤੈਨੂੰ ਕੀ ਲੋੜ ਪਈ ਸੀ ਇਹਨੂੰ ਮਾਰਨ ਦੀ?
ਇਹੀ ਨਹੀਂ ਕਹਿੰਦਾ ਰੰਗ ਲਾਊ ਮੈਂ,
ਰਾਹੁਲ, ਬਾਪੂ ਆ ਜਾ, ਆਏ ਆਪਾਂ ਲੁੱਟੇ ਗਏ।
ਉਹ ਕੀ ਹੋ ਗਿਆ ਭਾਈ ਇਹਨੂੰ? ਉਹ ਕੀ ਹੋਇਆ ਇਹਨੂੰ? ਹੋਇਆ
ਬਾਪੂ, ਪੁਲਿਸ ਆਊਗੀ, ਆਪਾਂ ਨੂੰ ਲੈ ਜੂਗੀ।
ਉਹ ਕੀ ਹੋ ਕੀ ਗਿਆ ਸੌਰੀ, ਕੀ ਹੋਇਆ ਇਹਨੂੰ?
ਬਾਪੂ, ਇਹਨੇ ਕਤਲ ਕਰਤਾ।
ਉਹ ਬੈਠਾ ਚੱਕੀ ਜਾਣਾ ਨੂੰ ਪਾਉ ਮੰਜੇ ਤੇ ਪਾਉ, ਚੱਕੋ ਮੁੰਡੂ, ਚੱਕੋ ਚੱਕੋ ਇਹਨੂੰ, ਚੱਕ ਚੱਕ ਇੱਧਰੋਂ ਚੱਕ ਕੇ ਫਾਇਦਾ ਕੀ ਹੋਇਆ ਇਹਨੂੰ ਬਈ?
ਰੰਗ ਲਾਉਣਾ ਹੁੰਦਾ ਸੀ ਬਾਪੂ।
ਰਾਹੁਲ, ਖੜਾ ਹੋ ਜਾ ਰਾਹੁਲ।
ਪਾਓ ਪਾਓ।
ਓਏ ਜੇ ਅੱਤਾ ਜਿਹਾ ਮਲ ਭਾਈ, ਹੱਥ ਮਾਰ, ਹੱਥ ਦੇ ਪੈਰ ਮਾਰ ਓਏ। ਠੀਕ ਹੈ ਜੀ, ਠੀਕ ਹੈ, ਪੈ ਜਾ ਪੈ ਜਾ ਪੁੱਤ, ਪੈ ਜਾ ਪੈ ਜਾ ਪੈ ਜਾ ਪੈ ਜਾ। ਇਹ ਕੀ ਹੋਇਆ ਭਾਈ? ਇਹ ਕਿਹਨੇ ਕਿਹਨੇ ਮਾਰੇ?
ਰੰਗ ਲਾਉਣਾ ਨਹੀਂ ਬਾਪੂ,
ਇਹਨੇ ਮਾਰੇ ਨੇ?
ਹਾਂ ਬਾਪੂ,
ਉਹ ਤੈਨੂੰ ਸ਼ਰਮ ਨਹੀਂ ਆਉਂਦੀ ਓਏ? ਪੱਟ ਲਿਆ ਆਪਦਾ ਘਰ ਤੇ। ਕੀ ਹੋਇਆ ਕੀ ਫੇਰ ਕੀ ਹੋ ਗਿਆ? ਤੇ ਰੰਗ ਪਾਤਾ ਜੀ ਕਿਹਦੇ ਰੰਗ ਪਾ
ਰੋਜ਼ ਕਹਿੰਦਾ ਸੀ, ਕਹਿੰਦਾ ਰੰਗ ਲਾਉਂਗਾ ਮੈਂ।
ਤੇਰੇ ਤੇ ਰੰਗ ਪਾਉਣਾ ਇਹਦੀ ਭਾਈ?
ਹਾਂ ਬਾਪੂ।
ਉਹ ਤੂੰ ਸ਼ਰਮ ਤਾਂ ਕਰ ਲੈ ਸ਼ਰਮ, ਫਿਰ ਰੰਗ ਨਾਲ ਕੀ ਹੋ ਗਿਆ? ਤੈਨੂੰ ਪਤਾ ਨਹੀਂ ਹੋਲੀ ਦਾ ਤਿਉਹਾਰ ਹੈ?
ਮੈਂ ਕਹਿ ਦੀ ਇਹਨੂੰ ਵੀ ਲਾ ਲਾਈ ਨਾ।
ਉਹ ਲਾਏ ਨਾ ਫਿਰ ਕੀ ਲਾਉਣਾ ਤਾਂ ਸਾਡੇ ਜ਼ਮਾਨੇ 'ਚ ਤੈਨੂੰ ਪਤਾ ਹੈ, ਸਾਡੇ ਜ਼ਮਾਨੇ ਵੇਲੇ ਆ ਤੇਰੇ ਪਿਓ ਵਰਗੇ ਸਾਰੇ ਪਾਈ ਜਾਂਦੇ ਸੀ ਰੰਗ, ਉਧਰ ਉਧਰ ਹੀ ਸਾਰੇ ਚਾਚੇ ਤਾਏ ਸਾਰੇ ਦਿਓਰ ਜੇਠ ਅਸੀਂ ਐਂ ਖੇਡਦੇ ਹੁੰਦੇ, ਇਕੱਠੇ ਖੇਡਦੇ ਹੁੰਦੇ। ਉਹ ਕੰਜਰੋ, ਇਹਨਾਂ ਤਿਉਹਾਰਾਂ ਨਾਲ ਤਾਂ ਮੁਹੱਬਤ ਵੱਧਦੀ ਹੈ। ਪੱਟ ਲਿਆ ਕਰ ਪਾਣੀ ਪੈ। ਠੀਕ ਹੈ ਪੁੱਤ, ਠੀਕ ਹੈ ਨਾ?
ਹਾਂ ਠੀਕ ਹੈ ਤਾਇਆ।
ਬਹਿ ਜਾ। ਸ਼ਰਮ ਕਰਿਆ ਕਰ ਸ਼ਰਮ। ਦੇਖਦਾ ਕੀ ਹੈ? ਮਾਫੀ ਮੰਗ ਲੈ ਆਪਣੇ ਤੋਂ, ਸਭ ਗੁੱਸੇ ਗਿਲੇ ਦੂਰ ਹੋ ਜਾਣਗੇ।
ਨਾ ਤਾਇਆ ਕੋਈ ਨਾ,
ਬਾਈ ਮਾਫ ਕਰ ਦੇ ਬਾਈ ਮੈਨੂੰ।
ਕੰਜਰਾਂ ਨੇ ਰੰਗ ਰੰਗ ਪਿੱਛੇ ਕਿੰਨਾ ਵਧਾਏ।
ਨਾ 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 ਕੋਈ ਨਾ ਬਾਈ, ਕੋਈ ਨਾ,
ਰਾਹੁਲ ਮਾਫ ਕਰ ਦੇ ਤੇਰੇ ਬਾਈ ਨੂੰ, ਚੰਗਾ।
ਲਾ ਲਾ ਬਾਈ ਰੰਗ ਲਾ ਲਾ ਭਾਬੀ ਦੇ।
ਨਾ ਨਾ ਕੋਈ ਕੋਈ ਨਾ ਭਾਬੀ, ਕੋਈ ਨਾ,
ਬਾਪੂ ਹੁਣ ਨੀ ਮੈਂ ਬਾਈ ਨੂੰ ਕਹਿੰਦਾ ਕੁਛ।
ਬੈਠੇ
ਐ ਬਹਿ ਜਾ।
ਲੈ ਬਾਈ ਰੰਗ ਲਾ ਲਾ।
ਹਾਂ ਨਾ ਕੋਈ ਨਾ ਬਾਈ, ਇਹਦਾ ਪਤਾ ਕੀ ਹੈ,
ਤਿਉਹਾਰ ਖੁਸ਼ੀ ਦਾ ਮਨਾਉਣ ਹੁੰਦੇ ਪੁੱਤ।
ਅਸੀਂ ਬਾਈ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਦੇਖਿਓ ਹੋਲੀ ਦਾ ਤਿਉਹਾਰ ਆਉਣ ਵਾਲਾ ਹੈ, ਦੇਖਿਓ ਕਿਤੇ ਕੋਈ ਜੱਬ ਖੜਾ ਕਰ ਲਓ। ਸਾਡੇ ਤਾਂ ਪਰਿਵਾਰ ਸਾਡੇ ਤਾਂ ਸਾਡੇ ਤਾਂ ਪਰਿਵਾਰ 'ਚ ਹੋ ਗਿਆ ਸੀ, ਜੇ ਕਿਤੇ ਨਾ ਅਸੀਂ ਹੁੰਦੇ, ਮਤਲਬ ਨਾ ਭਾਬੀ ਹੁੰਦੀ ਤਾਂ ਮੈਨੂੰ ਤਾਂ ਮਾਰ ਹੀ ਦੇਣਾ ਸੀ, ਸਮਝ ਸਕਦੇ ਹੋ ਤੁਸੀਂ।
ਹਾਂ, ਇੱਕ ਇਹ ਬਹੁਤ ਵਧੀਆ ਤਿਉਹਾਰ ਹੈਗਾ ਜੇ ਪ੍ਰੋਪਰ ਤਰੀਕੇ ਨਾਲ ਮਨਾਇਆ ਜਾਵੇ।
ਭਾਬੀ ਨੇ ਮੈਨੂੰ ਬਚਾ ਲਿਆ, ਤਾਇਆ ਆ ਗਿਆ। ਤੇ ਤੁਸੀਂ ਵੀ ਆਪਦੇ ਪਰਿਵਾਰਾਂ 'ਚ ਨਾ ਖੁਸ਼ੀ ਨਾਲ ਹੋਲੀ ਮਨਾਇਓ ਮੇਰਾ ਵੀਰ। ਹੱਥ ਬੰਨ੍ਹ ਕੇ ਬੇਨਤੀ ਹੈ, ਦੇਖਿਓ ਕਿਤੇ ਰੰਗ ਲਾਉਣ ਨਾਲ ਕੋਈ ਵੱਡਾ ਛੋਟਾ ਨਹੀਂ ਹੁੰਦਾ। ਆਪਾਂ ਇੱਕ ਗੁੱਸਾ ਕਰ ਜਾਂਦੇ ਹਾਂ, ਭਾਣਾ ਵਰਤੇ ਤੋਂ ਬਾਅਦ ਇੱਕ ਮਿੰਟ ਦੇ ਗੁੱਸੇ ਨਾਲ ਜੇ ਤੁਹਾਡੇ 'ਚ ਗੁੱਸਾ ਆ ਰਿਹਾ, ਤੁਸੀਂ ਆਪਦਾ ਕਮਰੇ ਦਾ ਕੁੰਡਾ ਲਾਓ, ਕੰਧਾਂ ਨਾਲ ਟੱਕਰ ਮਾਰ ਲਓ, ਬੈੱਡ ਨਾਲ ਟੱਕਰ ਮਾਰ ਲਓ, ਜਾਂ ਸ਼ਾਂਤ ਬੈਠ ਜਾਓ, ਪਾਣੀ ਦਾ ਗਲਾਸ ਪੀ ਲਓ, ਕੁਛ ਨਹੀਂ ਹੁੰਦਾ। ਪਰ ਇੱਕ ਮਿੰਟ ਦੇ ਨਾਲ ਤੁਹਾਨੂੰ ਉਮਰ ਕੈਦ ਦੀ ਸਜ਼ਾ, ਤੁਹਾਡਾ ਪਰਿਵਾਰ ਰੁਲਦਾ, ਪਿੱਛੋਂ ਤੁਹਾਡੇ ਜਵਾਕ ਰੁਲਦੇ ਨੇ, ਤੁਹਾਡੀ ਬਹੂ ਰੁਲਦੀ ਹੈ, ਤੁਹਾਡੀ ਮਾਂ ਰੁਲਦੀ ਹੈ, ਤੁਹਾਡੀ ਜ਼ਮੀਨਾਂ ਵਿਕਦੇ ਨੇ, ਬਹੁਤ ਕੁਝ ਹੋ ਜਾਂਦਾ। ਹੱਥ ਬੰਨ੍ਹ ਕੇ ਬੇਨਤੀ ਹੈ, ਹੋਲੀ ਦੇ ਤਿਉਹਾਰ ਨੂੰ ਵਧੀਆ ਮਨਾਓ ਸਾਰਿਆਂ ਨੂੰ, ਹੈਪੀ ਹੋਲੀ।
ਵਧੀਆ ਮਨਾਓ ਬਾਈ। ਇਹੋ ਜਿਹੀਆਂ ਵੀਡੀਓ ਨੂੰ ਇਹੋ ਜਿਹੀ ਵੀਡੀਓ ਨੂੰ ਪਿਆਰ ਦੇ ਕੇ ਆਪਾਂ ਜਿਹੜੇ ਪੁਰਾਤਨ ਤਿਉਹਾਰ ਨੇ।
ਨਾਲੇ ਤੁਸੀਂ ਆਪਦੇ ਪਰਿਵਾਰਾਂ ਨੂੰ ਵੀਡੀਓ ਸ਼ੇਅਰ ਕਰੋ ਤਾਂ ਕਿ ਹੋਲੀ ਤੋਂ ਪਹਿਲਾਂ ਹੀ ਸਾਰੇ ਲੋਕਾਂ ਤੱਕ ਪਹੁੰਚ ਸਕੇ ਵੀ ਹਾਂ ਵਧੀਆ ਮੈਸੇਜ ਇੱਕ।
ਹਾਂ ਬਿਲਕੁਲ।
ਤੇ ਸਟਾਰ ਰਾਜਦੀਪ ਨੂੰ ਕਰ ਲਓ ਫੋਲੋ, YouTube page ਨੂੰ ਕਰੋ ਆਪਣਾ ਸਬਸਕ੍ਰਾਈਬਰ। ਧੰਨਵਾਦ, ਤੁਹਾਡੇ ਆਪਣੇ ਦਾਸ ਸਾਰੇ ਬੱਚੇ ਆ ਤੁਹਾਡੇ, ਧੰਨਵਾਦ।